ਅਸੀਂ ਕਦੋਂ ਕਹਿੰਦੇ ਆ ਵੀ ਤੁਸੀਂ ਇਸ ਘਰ ਦੀ ਧੀ ਨਹੀਂ ਹੈਗੇ? ਹੁਣ ਉੱਥੇ ਤਾਂ ਨਵੀਂ ਨਵੀਂ ਰਿਸ਼ਤੇਦਾਰੀ ਬਣੀ ਐ, ਉੱਥੇ ਤਾਂ ਜਾਣਾ ਹੀ ਪਊ।
ਨਹੀਂ ਬਸ ਪੁੱਤ, ਤੂੰ ਮੈਨੂੰ ਨਾ ਸਿਖਾ, ਇਹ ਸਭ ਤੇਰੀ ਮਾਮੀ ਦੀਆਂ ਚਲਾਕੀਆਂ ਨੇ। ਜਿੱਥੇ ਉਹ ਤੁਹਾਨੂੰ ਕਹੂਗੀ ਵੀ ਜਾਣਾ ਹੈਗਾ, ਉੱਥੇ ਤੁਸੀਂ ਜਾਓਗੇ। ਜਿੱਥੇ ਉਹ ਕਹੂਗੀ ਵੀ ਇੱਥੇ ਨਹੀਂ ਜਾਣਾ, ਤੁਸੀਂ ਉੱਥੇ ਨਹੀਂ ਜਾਂਦੇ। ਹੁਣ ਤੱਕ ਉਹਨੇ ਇਹੀ ਕੁਛ ਕੀਤਾ ਹੈ। ਮੇਰੇ ਭਤੀਜਾ ਭਤੀਜੀ ਮੇਰੇ ਤੋਂ ਦੂਰ ਕਰਤੇ। ਉਹ ਮੇਰਾ ਵੀ ਢਿੱਡ ਮੱਚਦਾ ਹੈ, ਤਾਂ ਹੀ ਮੈਂ ਬੋਲਦੀ ਐ। ਉਹਨੇ ਇੱਥੇ ਮੇਰੇ ਭਤੀਜਾ ਭਤੀਜੀ ਨੂੰ ਲਿਆ ਕੇ ਕੋਈ ਅਹਿਸਾਨ ਨਹੀਂ ਕੀਤਾ, ਆਪਦੇ ਲਾਲਚ ਨੂੰ ਲੈ ਕੇ ਆਈ ਐ। ਕੋਈ ਨਾ, ਹੌਲੀ ਹੌਲੀ ਤੁਹਾਨੂੰ ਲੱਗ ਜੂ ਪਤਾ।
ਭੂਆ ਜੀ, ਆਹ ਆਉਣ ਸਾਰ ਤੁਸੀਂ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਏ। ਨਾਲੇ ਮਾਮੀ ਨੂੰ ਕਾਹਦਾ ਲਾਲਚ ਹੋਣਾ? ਉਹਨੇ ਤਾਂ ਇਹਨਾਂ ਨੂੰ ਮਾਂ ਬਣ ਕੇ ਪਾਲਿਆ। ਜਦੋਂ ਦੀ ਮੈਂ ਵਿਆਹ ਕੇ ਆਈ ਆ, ਉਹਨਾਂ ਨੇ ਕਦੇ ਮੇਰੇ ਨਾਲ ਨਹੀਂ ਫਰਕ ਕੀਤਾ, ਫਿਰ ਉਹ ਇਹਨਾਂ ਨਾਲ ਕਿੱਥੋਂ ਕਰ ਲੈਣਗੇ? ਮੈਨੂੰ ਬਿਨਾਂ ਮੰਗੇ ਚੀਜ਼ ਲਿਆ ਦਿੰਦੇ ਨੇ, ਹੋਰ ਮੈਨੂੰ ਕੀ ਚਾਹੀਦਾ?
ਨਾ ਚੀਜ਼ ਲਿਆ ਕੇ ਕਿਵੇਂ ਨਾ ਦੇਵੇ? ਹੈਪੀ ਸਾਰਾ ਦਿਨ ਖੇਤਾਂ 'ਚ ਕਾਲੇ ਬਲਦ ਵਾਂਗੂ ਕਮਾਉਂਦਾ ਹੈ। ਮੇਰੇ ਪੇਕਿਆਂ ਦੀ ਜ਼ਮੀਨ ਦਾ ਸਾਰਾ ਠੇਕਾ ਖਾਂਦੀ ਐ। ਜੇ ਚਾਰ ਚੀਜ਼ਾਂ ਤੈਨੂੰ ਲਿਆਤੀਆਂ ਤਾਂ ਕੀ ਲੋੜਾ ਆ ਗਿਆ? ਉਹ ਤੁਹਾਡਾ ਪੈਸਾ ਤੁਹਾਡੇ ਤੇ ਲਾਈ ਜਾਂਦੀ ਐ, ਆਪਦੀ ਬੱਲੇ ਬੱਲੇ ਕਰਾਈ ਜਾਂਦੀ ਐ। ਇਸੇ ਗੱਲ ਤੇ ਤੁਸੀਂ ਖੁਸ਼ ਹੋਏ ਫਿਰਦੇ ਹੋ ਵੀ ਮਾਮੀ ਸਾਡਾ ਤਾਂ ਬਹੁਤ ਕਰਦੀ ਐ। ਨਾ ਕਰਨ ਨੂੰ ਕੀ ਤੁਹਾਡੇ ਨਾਲ ਐਫਡੀਆਂ ਕਰਾਤੀਆਂ? ਉਹ ਤੁਹਾਡਾ ਪੈਸਾ ਹੈਗਾ।